ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ ਚ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਰਾਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਹੀアリング ਵਾਸਤੇ ਆਇਆ ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ ਖਤਮ ਹੋ ਗਿਆ ਕੱਲ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ 4 ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਬਿਜ਼ਨਸ ਨੂੰ ਦਿੱਤੀ ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ ਉਹਨਾਂ ਚ ਅਕਿਊਜ਼ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ ਆਰਡਰ ਅਜ ਤੱਕ ਸਵੇਰ ਤੱਕ ਨਹੀਂ ਆਇਆ ਸੋ ਕੋਰਟ ਨੇ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ ਫੇਰ ਇਹਦੇ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਤੱਕ ਖਤਮ ਹੋ ਗਿਆ ਵੈਸੇ ਤਾਂ ਇਨ ਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਆ ਉਦੋਂ ਰਿਮਾਂਡ ਤੇ ਨੇ ਉਹ ਆਰਡਰ ਵੀ ਕੋਰਟ ਚ ਪਲੇਸ ਆਨ ਰਿਕਾਰਡ ਕੀਤਾ ਜਾਵੇ ਅਪਲੋਡ ਕਿਉਂ ਨਹੀਂ ਹੋਇਆ ਇਸ ਦੇ ਪਿੱਛੇ ਕੋਈ ਕਾਰਨ ਕੋਈ ਨਹੀਂ ਦੇਖੋ ਇਹਦੇ ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਕੋਰਟ ਨੇ ਦੇਖਣਾ ਹੈ ਕਿ ਕਿਉਂ ਨਹੀਂ ਅਪਲੋਡ ਹੋਇ ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਾਰਨ ਸਾਹਮਣੇ ਆ ਜਾਏ ਅੱਜ ਸੁਣਵਾਈ ਸੀ ਹੁਣ ਕੱਲ ਤੇ ਚਲੀ ਗਈ ਆ ਉਹ ਕੱਲ ਤੇ ਚਲੀ ਗਈ ਆ ਬਿਕੋਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ ਚ ਲਿਆ ਗਿਆ ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਹੀਰਿੰਗ ਵਾਸਤੇ ਆਇਆ ਕਿਉਂਕਿ ਜਿਹੜਾ ਰਿਮਾਂ कोर्ट ਨੇ ਦਿੱਤਾ 4 ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਵਿਜੀਲੈਂਸ ਨੂੰ ਦਿੱਤੀ ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੱਨਾਂ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ ਉਹਨਾਂ ਚਿਰ ਅਕਿਊਜ਼ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ ਪਰ ਚਲੋ ਕੱਲ ਜੱਜ ਸਾਹਿਬ ਨੇ ਉੱਥੇ ਕੋਰਟ ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ ਆਰਡਰ ਆ ਜਾਏਗਾ ਆਰਡਰ ਅੱਜ ਤੱਕ ਸਵੇਰ ਤੱਕ ਨਹੀਂ ਆਇਆ ਸੋ ਕੋਰਟ ਨੇ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ ਫਿਰ ਇਹਦੇ ਤੇ ਸੁਣਵਾਈ ਹੋਏਗੀ ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ ਨੇਚਰਲੀ ਉਹ ਕੱਲ ਤੱਕ ਖਤਮ ਹੋ ਗਿਆ ਵੈਸੇ ਤਾਂ ਇਨਕੰਟੀਨਿਊਸ਼ਨ ਹੈ ਪਹਿਲਾ ਰਿਮਾਂਡ ਤਾਂ ਉਹੀ ਹੈ ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡ ਤੇ ਨੇ ਉਹ ਆਰਡਰ ਵੀ ਕੋਰਟ 'ਚ ਪਲੇਸ ਔਨ ਰਿਕਾਰਡ ਕੀਤਾ ਜਾਵੇ ਅਪਲੋਡ ਕਿਉਂ ਨਹੀਂ ਨੂੰ ਦੇਖੋ ਇਹਦੇ ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ ਕੋਰਟ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋਇਆ ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਾਰਿਆਂ ਸਾਹਮਣੇ ਆ ਜਾਏ ਉਹ ਜਿਹੜੀ ਅੱਜ ਸੁਣਵਾਈ ਸੀ ਉਹ ਹੁਣ ਕੱਲ ਤੇ ਚਲੀ ਗਈ ਹੈ ਉਹ ਕੱਲ ਤੇ ਚਲੀ ਗਈ ਹੈ ਬਿਕੋਜ਼ ਕਿਉਂਕਿ ਰਿਮਾਂਡ ਆਰਡਰ ਦੀ ਕਾਪੀ ਹਲੇ ਤੱਕ ਅਪਲੋਡ ਹੀ ਨਹੀਂ ਹੋਈ